ਮੇਰਾ ਸ਼ਹਿਰ ਪਟਿਆਲਾ ਆ ਤੇ ਮੈਂ ਜਿਹੜੇ ਦੂਰੋਂ ਆਏ ਹੋਏ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਸਵਾਗਤ ਕਰਦੀ ਹਾਂ। ਕਹਿੰਦੇ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਸੀਗਾ ਕਿ ਨਵੇਂ ਪੁਰਾਣੇ ਬਹੁਤ ਤਰੀਕਿਆਂ ਨਾਲ ਲਿਖਦੇ ਨੇ, ਸੁਣਦੇ ਨੇ, ਬੋਲਦੇ ਨੇ। ਤਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ, ਕਿਉਂਕਿ ਦੇਖੋ, ਜਦੋਂ ਅਸੀਂ ਲਿਖਦੇ ਹਾਂ ਕੁਛ ਵੀ, ਆਪਣੇ ਆਲੇ ਦੁਆਲੇ ਜੋ ਵੀ ਸਾਡੇ ਵਾਪਰਦਾ ਆ, ਜੋ ਵੀ ਕੁਝ ਹੁੰਦਾ ਹੈ ਸਾਡੇ ਆਲੇ ਦੁਆਲੇ, ਅਸੀਂ ਉਹਨੂੰ ਸੋਚਣਾ ਸਟਾਰਟ ਕਰ ਦਿੰਦੇ ਹਾਂ। ਤੇ ਜਦੋਂ ਅਸੀਂ ਸੋਚਦੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹਨੂੰ ਅਸੀਂ ਉਲੀਕਣਾ ਸ਼ੁਰੂ ਕਰੀਏ। ਇਹ ਆਮ ਕੋਈ ਵੀ ਨਹੀਂ ਕਰ ਸਕਦਾ। ਇਹ ਉਹੀ ਕਰੂਗਾ ਜਿਹਦੇ ਮਨ ਦੇ ਅੰਦਰ ਕੋਈ ਖਿਆਲ ਲਿਖਣ ਦੇ ਆਉਂਦੇ ਨੇ ਜਾਂ ਉਹ ਲਿਖਣਾ ਚਾਹੁੰਦਾ ਹੈ। ਕੋਈ ਆਮ ਤੁਰਿਆ ਫਿਰਿਆ ਬੰਦਾ ਕੁਝ ਨਹੀਂ ਸੋਚਦਾ, ਉਹਦੇ ਆਲੇ ਦੁਆਲੇ ਕੁਝ ਵੀ ਹੋਈ ਜਾਵੇ, ਉਹਨੂੰ ਕੋਈ ਮਤਲਬ ਨਹੀਂ। ਸਿਰਫ ਇੱਕ ਇਹ ਕਹਿੰਦੇ ਹੁਨਰ ਹੁੰਦਾ, ਇੱਕ ਗੁਣ ਹੁੰਦੇ ਨੇ, ਜਿਹੜਾ ਇਨਸਾਨ ਆਪਣੇ ਆਲੇ ਦੁਆਲੇ ਕੁਝ ਵੀ ਦੇਖਦਾ ਹੈ, ਉਹਨੂੰ ਉਲੀਕਣਾ ਸਟਾਰਟ ਕਰਦਾ ਹੈ। ਸੋ ਕੁਝ ਮੈਂ ਵੀ ਆਪਣੇ ਆਲੇ ਦੁਆਲੇ ਦੇਖਦੀ ਹਾਂ, ਕੋਸ਼ਿਸ਼ ਆ ਜੋ ਤੁਹਾਡੇ ਰੂਬਰੂ ਕਰਦੀ ਹਾਂ, ਤੁਹਾਨੂੰ ਜ਼ਰੂਰ ਪਸੰਦ ਆਏਗਾ। ਠੇਕੇ ਤੇ ਲੱਗੀ ਰੌਣਕ ਨੇ, ਠੇਕੇ ਤੇ ਲੱਗੀ ਰੌਣਕ ਨੇ, ਘਰ ਸੋਗ ਦਾ ਸੱਥਰ ਵਿਛਾ ਦੇਣਾ। ਚੰਗੀ ਸੱਜਦੀ ਤੇਰੀ ਨਾਰ ਤੇ ਝੱਟ ਚਿੱਟਾ ਸੂਟ ਪਵਾ ਦੇਣਾ। ਠੇਕੇ ਤੇ ਲੱਗੀ ਰੌਣਕ ਨੇ, ਘਰ ਸੋਗ ਦਾ ਸੱਥਰ ਵਿਛਾ ਦੇਣਾ। ਚੰਗੀ ਸੱਜਦੀ ਤੇਰੀ ਨਾਰ ਤੇ ਝੱਟ ਚਿੱਟਾ ਸੂਟ ਪਵਾ ਦੇਣਾ। ਕੁਝ ਦੇਣਗੇ ਦਿਲਾਸੇ ਟੁੱਟੀ ਹੋਈ ਨੂੰ, ਕੁਝ ਦੇਣਗੇ ਦਿਲਾਸੇ ਟੁੱਟੀ ਹੋਈ ਨੂੰ, ਕੁਝ ਕੋਲ ਆ ਕੇ ਬਹਿਣਗੇ, ਕੁਝ ਰੱਖ ਕੇ ਮਾੜੀ ਸੋਚ ਉੱਪਰੋਂ ਉੱਪਰੋਂ ਭੈਣ ਜੀ ਕਹਿਣਗੇ। ਸਾਰਾ ਸਮਾਜ ਰੱਖੂ ਮੈਨੂੰ ਇੱਕ ਪਾਸੇ, ਸਾਰਾ ਸਮਾਜ ਰੱਖੂ ਮੈਨੂੰ ਇੱਕ ਪਾਸੇ, ਦਿਨ ਸ਼ਗਨਾਂ ਦਾ ਜਦੋਂ ਕੋਈ ਨੇੜੇ ਆਊ, ਜਿਹਦੇ ਤੋਂ ਆਪਾਂ ਸਾਰੇ ਵਾਕਫ ਹਾਂ। ਸਾਰਾ ਸਮਾਜ ਰੱਖੂ ਮੈਨੂੰ ਇੱਕ ਪਾਸੇ, ਦਿਨ ਸ਼ਗਨਾਂ ਦਾ ਜਦੋਂ ਕੋਈ ਨੇੜੇ ਆਊ, ਹਰ ਇੱਕ ਨਾਲ ਜੋੜ ਦੇਣਗੇ ਮੈਨੂੰ, ਹਰ ਇੱਕ ਨਾਲ ਜੋੜ ਦੇਣਗੇ ਮੈਨੂੰ, ਜਿਹੜਾ ਵੀ ਮੇਰੇ ਵਿਹੜੇ ਆਊ। ਭੁੱਲ ਭੁਲੇਖੇ ਜੇ ਮੈਂ ਹੱਸ ਲਈ, ਭੁੱਲ ਭੁਲੇਖੇ ਜੇ ਮੈਂ ਹੱਸ ਲਈ, ਕਹਿਣਗੇ ਸੰਘਾਂ ਸ਼ਰਮਾਂ ਇਹਨੇ ਲਾਹ ਦਿੱਤੀਆਂ। ਭੁੱਲ ਭੁਲੇਖੇ ਜੇ ਮੈਂ ਹੱਸ ਲਈ, ਕਹਿਣਗੇ ਸੰਘਾਂ ਸ਼ਰਮਾਂ ਇਹਨੇ ਲਾਹ ਦਿੱਤੀਆਂ। ਸੱਸ ਸਹੁਰੇ ਨੇ ਵੀ ਇਹ ਕਹਿ ਘਰੋਂ ਕੱਢ ਦੇਣਾ, ਸੱਸ ਸਹੁਰੇ ਨੇ ਵੀ ਇਹ ਕਹਿ ਘਰੋਂ ਕੱਢ ਦੇਣਾ, ਸਾਡੇ ਪੱਲੇ ਲਾਹਨਤਾਂ ਪਾ ਦਿੱਤੀਆਂ। ਘਰ ਪੇਕਿਆਂ ਵਿੱਚ ਵੀ ਕਿਸੇ ਨੇ ਸਾਰ ਨਹੀਂ ਲੈਣੀ, ਘਰ ਪੇਕਿਆਂ ਵਿੱਚ ਵੀ ਕਿਸੇ ਸਾਰ ਨਹੀਂ ਲੈਣੀ, ਵੀਰ ਭਾਬੀ ਦੀ ਵੀ ਉਹ ਗੱਲ ਨਹੀਂ ਰਹਿਣੀ। ਕਿਸੇ ਨੇ ਚੰਗੀ, ਕਿਸੇ ਨੇ ਮਾੜੀ ਕਹਿਣੀ, ਤੇਰੀ ਸਰਦਾਰਨੀ ਫਿਰ ਰਾਣੀ ਨਹੀਂ ਰਹਿਣੀ। ਕਿਉਂ ਉਮਰ ਮੇਰੀ ਵੀ ਘਟਾ ਕੇ ਜਾਣਾ, ਕਿਉਂ ਉਮਰ ਮੇਰੀ ਵੀ ਘਟਾ ਕੇ ਜਾਣਾ, ਰੋਗ ਸਾਰਿਆਂ ਨੂੰ ਲਾ ਕੇ ਜਾਣਾ। ਜੀ ਲੈ ਮੇਰੇ ਨਾਲ ਕੁਝ ਘੜੀਆਂ। ਇੱਕ ਔਰਤ ਆਪਣੇ ਘਰ ਵਾਲੇ ਨੂੰ ਕਹਿ ਰਹੀ ਹੈ ਕਿ ਜੀ ਲੈ ਮੇਰੇ ਨਾਲ ਕੁਝ ਘੜੀਆਂ, ਮੁੜ ਕਿਹੜਾ ਕਿਸੇ ਨੇ ਜੱਗ ਤੇ ਆਉਣਾ। ਸੁਣ ਲੈ ਜੀ, ਸੁਣ ਲੈ ਜੀ, ਤੇਰੇ ਜਵਾਕਾਂ ਨੂੰ ਵੀ ਸ਼ਰਾਬੀ ਦੇ ਕਹਿ ਕੇ ਸੱਦਿਆ ਜਾਣਾ। ਮਾਫੀ ਹੈ, ਇਹ ਵਰਡ ਬਹੁਤ ਉਹ ਹੈ। ਸੁਣ ਲੈ ਜੀ, ਤੇਰੇ ਜਵਾਕਾਂ ਨੂੰ ਵੀ ਸ਼ਰਾਬੀ ਦੇ ਕਹਿ ਕੇ ਸੱਦਿਆ ਜਾਣਾ। ਤੂੰ ਤਾਂ ਮਰ ਜਾਣਾ ਹਰਮਨਾ, ਬਹੁਤੀ ਲੰਬੀ ਉਮਰ ਨਹੀਂ ਹੁੰਦੀ। ਤੂੰ ਤਾਂ ਮਰ ਜਾਣਾ ਹਰਮਨਾ, ਸੋਚ ਕੇ ਦੇਖ ਜ਼ਰਾ, ਸਮਾਂ ਸਾਡੇ ਤੇ ਕਿਵੇਂ ਦਾ ਆਉਣਾ, ਸਮਾਂ ਸਾਡੇ ਤੇ ਕਿਵੇਂ ਦਾ ਆਉਣਾ।